ਜਦੋਂ ਕਿਸੇ ਦਾ ਅਕਸ ਵਿਗਾੜਨਾ ਹੋਵੇ ਨਾ, ਉਹ ਤਿੰਨ ਸੌ ਰੁਪਏ ਵਿਗਾੜ ਦਿਓ, ਚਾਹੇ ਤੀਹ ਤੀਹ ਰੁਪਏ ਵਿਗਾੜ ਦਿਓ, ਕੋ ਕੋਈ ਸੱਚਾਈ ਹੈ ਹੀ ਨਹੀਂ ਇਹ ਗੱਲਾਂ ਦੀ। ਗੱਲ ਕੁਝ ਹੋਰ ਹੀ ਸੀ। ਕੱਲ ਮੇਰਾ ਮਨ ਡਾਮਾਡੋਲ ਸੀ ਯਾਰ। ਮੈਂ ਕਿਹਾ ਮੀਡੀਆ ਵਾਲੇ ਵੀ ਕਹਿੰਦੇ ਨੇ ਯਾਰ ਮੰਡ ਚੰਗਾ ਯਾਰ, ਤਿੰਨ ਸੌ ਰੁਪਏ ਵਿੱਚ ਲੋਕ ਮਜ਼ਾਕ ਕਰਦੇ ਸੀ ਨਾ। ਬਾਹਰ ਕੈਨੇਡਾ ਅਮਰੀਕਾ ਮੈਨੂੰ ਫੋਨ ਆ ਰਿਹਾ, ਤਿੰਨ ਸੌ ਰੁਪਏ ਲੈ ਕੇ ਭੱਜ ਗਿਆ, ਕਮੈਂਟਾਂ 'ਚ ਸਬਜ਼ੀ ਵਾਲੇ ਪੈਸੇ ਦੇ ਦੇ। ਜਦੋਂ ਵੀਡੀਓ ਦੇਖੀ ਮੇਰੀ ਪਾਈ ਇਹਨਾਂ ਨੇ ਵੀ ਮੰਡ ਭਜਾ ਲਿਆ ਫਲਾਣਾ ਕਰ ਲਿਆ ਟੋਣਾ। ਆਪਾਂ ਭੱਜੇ ਭੁੱਜਣ ਵਾਲੇ ਹੈ ਨਹੀਂਗੇ, ਚਾਹੇ ਵੱਢੇ ਜਾਵਾਂਗੇ, ਸੱਚ ਤੇ ਖੜੇ ਆ। ਕਦੇ ਵੀ ਕਿਸੇ, ਚਾਹੇ ਗਰੀਬ ਆ ਚਾਹੇ ਅਮੀਰ ਆ, ਆਪਾਂ ਬੇਇਨਸਾਫੀ ਨਹੀਂ ਕਰਦੇ। ਮੈਂ ਇਹੀ ਕਹਿਣਾ ਚਾਹੁੰਦਾ ਵੀ ਜਿਹੜੀਆਂ ਤੁਸੀਂ ਗਲਤ ਹਰਕਤਾਂ ਕਰਦੇ ਹੋ, ਕਮੈਂਟ ਗਲਤ ਮਾਰਦੇ ਹੋ, ਸਾਹਮਣੇ ਕਿਉਂ ਨਹੀਂ ਵੱਜਦੇ ਆ ਕੇ? ਸਾਹਮਣੇ ਉਹਨਾਂ ਦੇ ਹੈ- ਦਮ ਨਹੀਂ ਹੈਗਾ। ਕਹਿੰਦੇ ਜਦੋਂ ਤੁਹਾਡਾ ਪੰਗਾ ਬਣਾ ਤੁਸੀਂ ਗਨਮੈਨ ਹੋਰ ਵਧਾ ਲਓ। ਮੈਂ ਕਿਹਾ ਮੇਰੀ ਇੰਨੀ ਔਕਾਤ ਨਹੀਂ ਹੈਗੀ ਜੀ। ਮੈਂ ਜੀ ਮੇਰੀ ਇੰਨੀ ਔਕਾਤ ਨਹੀਂ ਹੈਗੀ। ਮੈਂ ਹੈਗਾ ਸੱਚ ਦਾ ਪੁਜਾਰੀ। ਮੈਂ ਜੋ ਸੱਚ ਹੁੰਦਾ ਬੋਲਦਾ। ਸੱਚ ਸਾਡੇ ਪੰਜਾਬ ਦੇ ਲੋਕਾਂ ਨੂੰ ਬਰਦਾਸ਼ਤ ਨਹੀਂ ਹੈ।
ਨਮਸਤੇ, ਸਤਿ ਸ੍ਰੀ ਅਕਾਲ, ਆਦਾਬ। ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana Live. ਪਿਛਲੇ ਇੱਕ ਦੋ ਦਿਨਾਂ ਤੋਂ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਵਿੱਚ ਦਿਖਾਇਆ ਇਹ ਜਾ ਰਿਹਾ ਹੈ ਕਿ ਗੁਰਸਿਮਰਨ ਸਿੰਘ ਮੰਡ ਅ, ਕਿਸੇ ਸਬਜ਼ੀ ਵਾਲੇ ਕੋਲੋਂ ਸਬਜ਼ੀ ਲੈ ਕੇ ਤੇ ਉਸ ਦੇ ਪੈਸੇ ਨਹੀਂ ਦੇ ਰਹੇ। ਇਹ ਪੂਰੀ ਕੀ ਸੱਚਾਈ ਸੀਗੀ ਤੇ ਸਾਡੇ ਨਾਲ ਜਾਣਕਾਰੀ ਦੇਣ ਵਾਸਤੇ ਗੁਰਸਿਮਰਨ ਸਿੰਘ ਮੰਡ ਮੌਜੂਦ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਅ, ਸਰ, ਕੀ ਮਾਮਲਾ ਸੀਗਾ? ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਇਹ ਦਿਖਾਇਆ ਗਿਆ ਹੈ ਵੀ ਗੁਰਸਿਮਰਨ ਮੰਡ ਪ੍ਰਵਾਸੀ ਕੋਲੋਂ ਸਬਜ਼ੀ ਲੈਂਦੇ ਆ ਤੇ ਬਿਨਾਂ ਪੈਸੇ ਦਿੱਤੇ ਉੱਥੇ ਚਲੇ ਜਾਂਦੇ ਆ ਤੇ ਕਾਫੀ ਹੰਗਾਮਾ ਵੀ ਹੁੰਦਾ। ਕੀ ਮਾਮਲਾ ਪੂਰਾ ਸੀਗਾ?
ਸਭ ਤੋਂ ਪਹਿਲਾਂ ਜੈ ਸ਼੍ਰੀ ਰਾਮ, ਭਾਰਤ ਮਾਤਾ ਦੀ ਜੈ, ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਦੇਖੋ, ਜਦੋਂ ਕਿਸੇ ਦਾ ਅਕਸ ਵਿਗਾੜਨਾ ਹੋਵੇ ਨਾ, ਉਹ ਤਿੰਨ ਸੌ ਰੁਪਏ ਵਿਗਾੜ ਦਿਓ, ਚਾਹੇ ਤੀਹ ਤੀਹ ਰੁਪਏ ਵਿਗਾੜ ਦਿਓ, ਕੋ ਕੋਈ ਸੱਚਾਈ ਹੈ ਹੀ ਨਹੀਂ ਇਹ ਗੱਲਾਂ ਦੀ। ਗੱਲ ਕੁਝ ਹੋਰ ਹੀ ਸੀ। ਕੁਝ ਜਿਹੜੀ ਸਾਡੇ ਮੇਰੇ ਉਲਟ ਸੋਚ ਵਾਲੇ ਬੰਦੇ ਆ ਨਾ, ਉਲਟ ਸੋਚ ਵਾਲਿਆਂ ਨੇ ਗੱਲਾਂ ਹੋਰ ਹੀ ਬਣਾਤੀਆਂ। ਇਹ ਜਾਂ ਮੇਰਾ ਪਰਮਪਿਤਾ ਪਰਮਾਤਮਾ ਜਾਣਦਾ, ਜਾਂ ਮੇਰੇ ਸਾਰੇ ਸਿਕਿਉਰਿਟੀ ਅਫਸਰ ਸੀ ਜਿਹੜੇ ਨਾਲ ਸੀਗੇ ਉਹ ਜਾਣਦੇ ਆ, ਜਾਂ ਉਹ ਸਬਜ਼ੀ ਵਾਲਾ ਜਾਣਦਾ। ਤਿੰਨ ਬੰਦੇ ਸੀਗੇ। ਮੈਂ ਗਿਆ ਸੀ ਆਪਣਾ ਜਲੰਧਰ ਪੀ ਏ ਪੀ, ਜਿਹੜਾ ਮੁੱਦਾ ਤੁਹਾਨੂੰ ਦੱਸਦਾ ਪਹਿਲਾਂ ਕੀ ਸੀ। ਇੱਕ ਸਾਡੇ ਪਹਿਲਾਂ ਗਨਮੈਨ ਹੁੰਦਾ ਸੀ ਪਿਆਰਾ ਸਿੰਘ, ਉਹਨੇ ਮੇਰੇ ਤੇ ਕੇਸ ਕੀਤਾ ਹੈ ਨਜਾਇਜ਼ ਝੂਠੇ ਵੀ ਬੰਦੀ ਸਿੰਘਾਂ ਨੂੰ ਅੱਤਵਾਦੀ ਕਹਿੰਦਾ ਜੀ, ਇਹ ਫਲਾਣੇ ਨੂੰ ਅੱਤਵਾਦੀ ਕਹਿੰਦਾ, ਝੂਠੇ ਹਮਲੇ ਕਰਾਉਂਦਾ। ਉਹ ਉਹਨੇ ਕੇਸ ਕੀਤਾ ਮੇਰੇ ਤੇ। ਹੁਣ ਆਹ ਫਰਵਰੀ 'ਚ ਮੇਰੇ ਤਰੀਕ ਆ। ਮੈਂ ਕਿਹਾ ਸੀ ਉਹਦਾ ਜਿਹੜਾ ਰਿਕਾਰਡ ਆ ਮੈਨੂੰ ਦਿੱਤਾ ਜਾਵੇ, ਜਿਹੜੀ ਮੈਂ ਉਹਦੇ ਖਿਲਾਫ ਕੰਪਲੇਂਟ ਦਿੱਤੀ, ਉਹਨੂੰ ਸਜ਼ਾ ਮਿਲੀ, ਸਸਪੈਂਡ ਹੋਇਆ ਜਾਂ ਕੀ ਹੋਇਆ ਨਹੀਂ ਹੋਇਆ, ਉਹ ਮੈਨੂੰ ਰਿਕਾਰਡ ਤੇ ਮੈਂ ਕੋਰਟ 'ਚ ਪੇਸ਼ ਕਰਾਂ ਜਾ ਕੇ। ਉਹ ਸਾਰੀ ਦਿਹਾੜੀ ਉੱਥੇ ਬੈਠਣ ਤੋਂ ਬਾਅਦ, ਮਿੱਠੀਆਂ ਗੋਲੀਆਂ ਮਿਲਣ ਤੋਂ ਬਾਅਦ ਉਹ ਕੀ ਹੋਇਆ ਜੀ? ਉਹ ਕਹਿੰਦੇ ਜੀ ਤੁਸੀਂ ਆਰ ਟੀ ਆਈ ਲਾਓ। ਕੱਲ੍ਹ ਮੇਰਾ ਬੇਟਾ ਆਰ ਟੀ ਆਈ ਲਾਉਣ ਗਿਆ। ਆਰ ਟੀ ਆਈ ਕਹਿੰਦੇ ਜੀ ਇੱਥੇ ਅਸੀਂ ਸਾਡੇ ਹੈ ਨਹੀਂ, ਬਟਾਲੀਅਨ 'ਚ ਹੈ ਨਹੀਂ ਜੀ, ਤੁਸੀਂ ਤਾਂ ਉੱਥੇ ਜਾ ਕੇ ਲਾਓ ਜੀ, ਜਲੰਧਰ ਜਾ ਕੇ। ਮੈਂ ਯਾਰ ਇਹ ਕੀ ਹੋਇਆ, ਤਰੀਕ ਮੇਰੇ ਨੇੜੇ ਆ। ਚਲੋ ਇਹ ਗੱਲ ਜੁਦਾ ਹੋ ਗਈ।
ਫਿਰ ਇਹ ਸਾਡੀ ਗੱਲ ਹੋਈ ਵਾਪਸ ਹੀ ਜਿਹੜੀ ਗੰਨਾ ਮਿੱਲ ਆ, ਸ਼ੂਗਰ ਮਿੱਲ ਫਗਵਾੜਾ, ਉੱਥੇ ਸਾਨੂੰ ਘਰੋਂ ਮੈਨੂੰ ਫੋਨ ਆ ਗਿਆ ਵੀ ਭਾਈ ਸਬਜ਼ੀ ਤਾਂ ਲੈ ਆਇਓ, ਕਿਉਂਕਿ ਸਬਜ਼ੀ ਜੇ ਆਊਗੀ ਤਾਂ ਹੀ ਬਣੂਗੀ, ਖਾਵਾਂਗੇ, ਨਹੀਂ ਘਰੇ ਆ ਕੇ ਆਪਾਂ ਲੇਡੀ ਨੂੰ ਰੋਹਬ ਝਾੜੀ ਜਾਈਏ ਵੀ ਆਹ ਨਹੀਂ ਬਣਾਇਆ, ਆਹ ਨਹੀਂ ਬਣਾਇਆ। ਫਿਰ ਮੈਂ ਆਪਣੇ ਬੰਦੇ ਨੂੰ ਮਿੱਤਰ ਨੂੰ ਕਿਹਾ, ਮੈਂ ਕਿਹਾ ਭਾਈ ਇੱਧਰੋਂ ਗੱਡੀ ਮੋੜ ਭਾਈ, ਵੀ ਪੁਲ ਦੇ ਐ ਰੋ ਮੋੜ, ਉਹ ਜਿਹੜਾ ਸ਼੍ਰੀ ਹਨੁਮਾਨਗੜ੍ਹੀ ਮੰਦਿਰ ਆ ਉੱਥੇ ਉਹ ਸਬਜ਼ੀ ਵਾਲਾ ਰੇਹੜੀ ਲਾਈ ਖੜ੍ਹਾ ਸੀ। ਮੈਂ ਉਤਰ ਗਿਆ, ਮੈਂ ਭਾਈ ਕੀ ਭਾਅ ਹੈਗਾ? ਕਹਿੰਦਾ ਵੀਹ ਰੁਪਏ ਕਿਲੋ ਹੈਗਾ ਆਪਣਾ ਗਾਜਰ। ਮੈਂ ਪੰਜ ਕਿਲੋ ਪਾ ਦੇ। ਮੈਂ ਸਹੀ ਲਾਈ। ਅਤੇ ਗੋਭੀ ਮੈਂ ਗਿੱਲੀ ਬੜੀ ਹੈ, ਪਾਣੀ ਪਾਇਆ। ਕਹਿੰਦੇ ਬਾਊ ਜੀ ਪਿੱਛੋਂ ਹੀ ਆ ਰਹੀ ਹੈ ਜੀ ਪਾਣੀ। ਮੈਂ ਗਲਤ ਗੱਲ ਹੈ, ਅਤੇ ਦੋ ਕਿਲੋ ਉਹ ਪਾ ਦੇ। ਮੈਂ ਮਟਰ ਕਹਿੰਦੇ ਸੌ ਦੇ ਤਿੰਨ ਕਿਲੋ। ਮੈਂ ਚੱਲ ਉਹ ਵੀ ਪਾ ਦੇ ਭਾਈ। ਫਿਰ ਜਾਨੂੰ ਸਾਡਾ ਸੀ ਆਰ ਪੀ ਐਫ ਦਾ ਮੁਲਾਜ਼ਮ ਕਹਿੰਦਾ ਵੀ ਬਾਊ ਜੀ ਤੁਹਾਡੀ ਵੀਡੀਓ ਬਣਦੀ ਪਈ ਆ ਵੀ ਜਾਂਦੇ ਦੀ। ਉਹਨੇ ਇਗਨੋਰ ਕਰਤਾ ਵਿਚਾਰੇ ਨੇ। ਉਹ ਤੋਂ ਬਾਅਦ ਵਾਪਸੀ ਸਾਡੇ ਪੰਜਾਬ ਪੁਲਿਸ ਵਾਲੇ ਗਨਮੈਨ ਨੇ ਦੇਖ ਲਿਆ ਵੀਡੀਓ ਬਣਦੀ ਪਈ, ਵਾਪਸੀ ਬੰਦੇ ਫੇਰ ਆ ਗਏ। ਪਹਿਲਾਂ ਗਲੀ ਚਲੇ ਗਏ, ਦੋ ਸੌ ਮੀਟਰ ਚਲੇ ਗਏ, ਫਿਰ ਵਾਪਸ ਚੌੜ 'ਚ ਆ ਗਏ। ਸਾਨੂੰ ਨਹੀਂ ਪਤਾ ਕੌਣ ਬੰਦੇ ਕੌਣ ਨਹੀਂ ਇਹ, ਨਾ ਮੈਂ ਜਾਣਦਾ ਸੀ, ਉਹ ਮੈਨੂੰ ਜਾਣਦੇ ਲੋਕੀ, ਮੈਂ ਲੋਕਾਂ ਨੂੰ ਘੱਟ ਜਾਣਦਾ। ਅਤੇ ਫਿਰ ਉਹ ਮੈਂ ਵੀ ਦੇਖਿਆ ਵੀ ਆਹ ਵੀਡੀਓ ਬਣਦੀ ਪਈ ਆ। ਫਿਰ ਮੈਂ ਉੱਥੇ ਹੀ ਯਾਨੀ ਜਿਹੜੀ ਤੁਲੀ ਤਲਾਈ ਸਬਜ਼ੀ ਸੀ ਉੱਥੇ ਹੀ ਛੁੱਟ ਗਈ ਉਹ ਤਾਂ। ਆਪਾਂ ਉੱਧਰ ਨੂੰ ਚਲੇ ਗਏ, ਸਬਜ਼ੀ ਵਾਲਾ ਦਾ ਮੁੱਦਾ ਖਤਮ ਹੋ ਗਿਆ, ਉੱਧਰ ਨੂੰ ਚਲੇ ਗਏ, ਨਾ ਲਈ ਨਾ ਪੈਸੇ ਦਿੱਤੇ, ਪੈ ਮੇਰੇ ਹੱਥ ਸੀ ਪੰਜ ਸੌ ਨੋਟ। ਅਤੇ ਤੁਸੀਂ ਸ਼੍ਰੀ ਹਨੂੰਮਾਨਗੜ੍ਹੀ ਮੰਦਿਰ ਦੇ ਕਲਿੱਪ ਲੈ ਸਕਦੇ ਹੋ ਉੱਥੇ। ਅਤੇ ਉਸ ਤੋਂ ਬਾਅਦ ਕੀ ਹੋਇਆ ਜੀ ਵੀ ਉਹਨੂੰ ਭਾਈ ਮੈਂ ਕਿਹਾ ਭਾਈ ਵੀ ਆਪਾਂ ਕਿਉਂ ਖਿੱਚ ਫੋਟੋ ਵੀਡੀਓ ਕਿਉਂ ਬਣਾ ਰਹੇ ਹਾਂ, ਆਪਾਂ ਇੱਕ ਸਬਜ਼ੀ ਲੈ ਰਹੇ ਹਾਂ। ਤੂੰ ਮੈਨੂੰ ਪੁੱਛਿਆ ਵੀ ਭਾਈ ਤੁਸੀਂ ਕਿੱਥੋਂ ਆਏ ਹੋ, ਕੀ ਹਾਲ ਚਾਲ ਆ ਤੁਹਾਡਾ, ਕੋਈ ਨਮਸਤੇ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ, ਜੈ ਸ਼੍ਰੀ ਰਾਮ ਕਿਹਾ ਕੁਛ? ਮੈਂ ਸਿੱਧਾ ਹੀ ਆ ਕੇ ਮੇਰੀ ਵੀਡੀਓ ਬਣਾਉਣ ਲੱਗਿਆ। ਕਹਿੰਦਾ ਜੀ ਸੌਰੀ। ਮੈਂ ਸੌਰੀ ਦੀ ਗੱਲ ਨਹੀਂ, ਆਪਾਂ ਇੱਕ ਸਬਜ਼ੀ ਲੈ ਰਹੇ ਹਾਂ, ਪਹਿਲਾਂ ਆਓ ਮਿਲੋ ਗਿਲੋ ਕੁਛ, ਫਿਰ ਬਣਾ ਲਈ ਮੇਰੇ ਆ ਕੇ ਭਾਈ, ਮੈਂ ਤੈਨੂੰ ਕਿਹੜਾ ਰੋਕ ਰਿਹਾ ਵਾਂ। ਅਤੇ ਚਲੋ ਮੈਂ ਹੱਥ ਜੋੜ ਕੇ ਸਾਰੇ ਪਹਿਲਾਂ ਮੀਡੀਆ ਨੂੰ ਅਪੀਲ ਕਰਦਾ ਵਾਂ, ਜਿਹੜੀ ਸੱਚੀ ਖਬਰ ਆ, ਚਾਹੇ ਛੋਟਾ ਵਾ ਜਿਹਦੇ ਫਾਲੋਅਰ ਘੱਟ ਨੇ ਜਾਂ ਵੱਡੇ ਆ, ਉਹ ਦੋਨਾਂ ਧਿਰਾਂ ਦੀ ਗੱਲ ਸੁਣ ਕੇ ਹੀ ਚਲਾਇਆ ਕਰਨ, ਕਿਉਂਕਿ ਤਿੰਨ ਸੌ ਰੁਪਈਏ ਪਿੱਛੇ ਮੇਰੀ ਛਵੀ ਖਰਾਬ ਕਰਤੀ। ਮੇਰੀ ਛਵੀ ਤਾਂ ਮੇਰੇ ਸ਼੍ਰੀ ਰਾਮ ਭਗਵਾਨ ਜੀ ਦੇਖ ਰਹੇ ਆ ਵੀ ਇਹ ਚੰਗਾ ਮੰਡ ਮਾੜਾ ਵਾ, ਇਹ ਭਗਵਾਨ ਦੇਖ ਰਿਹਾ, ਭਗਵਾਨ ਭੋਲੇਨਾਥ ਜੀ ਦੇਖ ਰਹੇ ਆ, ਵਾਹਿਗੁਰੂ ਦੇਖ ਰਿਹਾ ਵਾ। ਲੇਕਿਨ ਜਿਹੜੇ ਮੇਰੀ ਸੋਚ ਵਾਲੇ ਵਿਅਕਤੀ ਆ, ਉਹ ਮੇਰੀ ਸੋਚ ਦੇ ਬਰਖਲਾਫ ਵਿਅਕਤੀ ਨੇ। ਅਸੀਂ ਥਾਣੇ ਗਏ, ਕੰਟਰੋਲ ਰੂਮ 'ਤੇ ਫੋਨ ਕੀਤਾ, ਥਾਣੇ ਉਹਨਾਂ ਨੇ ਐਸ ਐਚ ਓ ਸਾਹਿਬ ਨੇ ਕਿਹਾ ਵੀ ਜਦੋਂ ਇਹਨਾਂ ਨੂੰ ਪਸੰਦ ਨਹੀਂ ਹੈਗੀ ਤਾਂ ਵੀਡੀਓ ਭਾਈ ਡਿਲੀਟ ਕਰ ਦਿਓ, ਵੀ ਤੁਸੀਂ ਇਹਨਾਂ ਦੀ ਮਰਜ਼ੀ ਤੋਂ ਬਗੈਰ ਬਣਾਈ ਆ। ਚਲੋ ਜੀ ਆਪਾਂ ਕਿਹਾ ਠੀਕ ਹੈ, ਸੱਤ ਵਚਨ। ਉਲਟਾ ਉਹਨਾਂ ਨੇ ਬਾਹਰ ਆ ਕੇ ਮੈਂ ਐਸ ਐਚ ਓ ਸਾਹਿਬ ਨੂੰ ਕਿਹਾ ਮੰਨਣਾ ਸ਼ੈਤਾਨ ਆ, ਉਹਨੇ ਬੰਦੇ ਬੁਲਾ ਲਏ ਦੂਜੇ ਪਾਰਟੀ ਵਾਲੇ ਜਿਹੜੇ ਸਾਡੀ ਸੋਚ ਦੇ ਉਲਟ ਵਾਲੇ, ਉਹ ਬੰਦੇ ਬੁਲਾ ਲਏ ਉੱਥੇ, ਅਸੀਂ ਐਂ ਕਰ ਦਿਆਂਗੇ, ਇਹ ਕਰ ਦਿਆਂਗੇ, ਉਹ ਕਰ ਦਿਆਂਗੇ। ਮੈਂ ਫਿਰ ਤੁਰ ਕੇ ਉੱਥੋਂ ਨਿਕਲਿਆ, ਮੈਂ ਆਰਾਮ ਨਾਲ ਨਿਕ ਨਿਕਲਿਆ, ਐਸ ਐਚ ਓ ਕਹਿੰਦਾ ਜਾਓ ਜੀ। ਮੈਂ ਤੁਰ ਕੇ ਗਲੀ ਕਿਸੇ ਘਰੇ ਪਹੁੰਚ ਗਿਆ, ਨੇੜੇ ਹੀ ਸੀ, ਥਾਣੇ ਦੇ ਕੋਲ ਹੀ ਘਰ ਸੀਗਾ।
ਉੱਤੇ ਫੇਰ ਇਹਨਾਂ ਨੇ ਕੀ ਕੀਤਾ, ਮੂਹਰੇ ਗੱਡੀ ਲਾਤੀ, ਗੱਡੀ ਲਾ ਕੇ ਮੂਹਰੇ ਰੋਕ ਲਿਆ। ਫਿਰ ਫਿਰ ਸਾਡੇ ਬੰਦੇ ਨੇ ਕੰਟਰੋਲ 'ਤੇ ਫੋਨ ਕੀਤਾ, ਸਾਡੀ ਗੱਡੀ ਰੋਕ ਲਈ ਮੂਹਰੇ ਲਾ ਕੇ, ਬਦਮਾਸ਼ੀ। ਅਤੇ ਫਿਰ ਕੰਟਰੋਲ 'ਤੇ ਫੋਨ ਕੀਤਾ, ਫਿਰ ਐਸ ਐਚ ਓ ਸਾਹਿਬ ਆਏ, ਜਾਮ ਲੱਗ ਗਿਆ। ਫਿਰ ਐਸ ਐਚ ਓ ਸਾਹਿਬ ਨੇ ਮਾਈਕ 'ਚ ਗੱਡੀ 'ਚ ਕਿਹਾ ਵੀ ਭਰਾਵੋ ਗੱਡੀ ਹਟਾ ਲਓ, ਨਹੀਂ ਮੈਂ ਪਰਚਾ ਦੇ ਦੂੰਗਾ। ਚਲੋ ਉਹਨਾਂ ਨੇ ਹਟਾ ਲਈ ਜੀ। ਫਿਰ ਸਾਡੇ ਕੋਲ ਆ ਗਏ। ਫਿਰ ਐ ਜਿਹੜੀ ਐਂਡ ਵਾਲੀ ਵੀਡੀਓ ਕਹਿੰਦੇ ਮੰਡ ਨੂੰ ਭਜਾਤਾ, ਜੈਡ ਸਿਕਿਉਰਿਟੀ ਸੀ, ਫਲਾਣਾ ਸੀ, ਢਿਮਕਾਣਾ ਸੀ। ਉਹ ਮੈਂ ਜਿਵੇਂ ਆਪਾਂ ਬਾਊ ਜੀ ਦੇ ਘਰੋਂ ਨਿਕਲੇ ਉੱਥੋਂ, ਉਹ ਨਿਕਲ ਕੇ ਮੈਂ ਗੱਡੀ 'ਚ ਬੈਠਣਾ ਸੀ, ਉਹ ਫੇਰ ਮੂਹਰੇ ਖੜ੍ਹ ਗਏ। ਜਿਹੜੇ ਪੰਗੇ 'ਤੇ ਪੰਗਾ ਲੈਂਦੇ ਰਹੇ, ਆਪਾਂ ਕੁਛ ਨਹੀਂ ਕਿਹਾ। ਈਵਨ ਥਾਣੇ 'ਚ ਵੀ ਮੈਨੂੰ ਗਲਤ ਗਲਤ ਬੋਲਦੇ ਰਹੇ, ਮੈਂ ਵੀ ਕੁਛ ਬੋਲਿਆ। ਮੈਂ ਕਿਹਾ ਆਪਾਂ ਥਾਣੇ ਦੇ ਇਨਸਾਫ 'ਚ ਖੜ੍ਹੇ ਹਾਂ, ਆਪਾਂ ਕੋਈ ਗੱਲ ਨਹੀਂ ਕਰਨੀ। ਚਲੋ ਫਿਰ ਅਖਬਾਰ 'ਚ ਖਬਰ ਲਵਾਤੀ ਕਿਸੇ ਨਿੱਜੀ ਅਖਬਾਰ 'ਚ ਵੀ ਮੰਡ ਨੂੰ ਮੰਡ ਨੂੰ ਬਰੰਗ ਮੋੜਿਆ ਫਗਵਾੜਾ 'ਚ, ਜਦ ਕਿ ਮੇਰਾ ਫਗਵਾੜੇ 'ਚ ਕੋਈ ਪ੍ਰੋਗਰਾਮ ਹੀ ਨਹੀਂ ਹੈਗਾ। ਮੈਂ ਰੋਡ 'ਤੇ ਇੱਕ ਮਿੰਟ ਰੁਕਿਆ, ਮੈਂ ਸਬਜ਼ੀ ਲੈਣੀ ਸੀ, ਇੰਨਾ ਮੇਰੀ ਗਲਤੀ, ਮੈਂ ਰੁਕਿਆ ਤਾਂ ਸਬਜ਼ੀ ਲੈਣ ਵਾਸਤੇ ਮੈਂ ਰੁਕਿਆ। ਇਹ ਹੁਣ ਤੁਸੀਂ ਮੈਨੂੰ ਦੱਸੋ ਮੀਡੀਆ ਵਾਲੇ ਵੀ ਕੀ ਮੈਂ ਪਾਪ ਕੀਤਾ ਹੋ, ਮੈਨੂੰ ਦੱਸੋ।
ਸੋ ਇਹ ਜਿਹੜੀਆਂ ਵੀਡੀਓਜ਼ ਇਹ ਸ਼ਰਾਰਤੀ ਅਨਸਰਾਂ ਵੱਲੋਂ ਜਿਹੜੀਆਂ ਕੀਤੀਆਂ ਗਈਆਂ ਸੀਗੀਆਂ, ਵਾਇਰਲ ਕੀਤੀਆਂ ਗਈਆਂ ਸੀਗੀਆਂ, ਤੇ ਫਿਰ ਉਸ ਤੋਂ ਬਾਅਦ ਫਿਰ ਪੁਲਿਸ ਦੀ ਕੀ ਰਵੱਈਆ ਰਿਹਾ ਤੇ ਪੁਲਿਸ ਨੇ ਕੀ ਕਾਰਵਾਈ ਕੀਤੀ?
ਮੈਂ ਨਾ ਪਰਸੋਂ ਜਦੋਂ ਵੀਡੀਓ ਦੇਖੀ ਮੇਰੀ ਪਾਈ ਇਹਨਾਂ ਨੇ ਵੀ ਮੰਡ ਭਜਾ ਲਿਆ ਫਲਾਣਾ ਕਰ ਲਿਆ ਢਿਮਕਾਣਾ, ਆਪਾਂ ਭੱਜੇ ਭੁੱਜਣ ਵਾਲੇ ਹੈ ਨਹੀਂ ਗੇ, ਚਾਹੇ ਵੱਢੇ ਜਾਵਾਂਗੇ, ਸੱਚ 'ਤੇ ਖੜ੍ਹੇ ਹਾਂ। ਕਦੇ ਵੀ ਕਿਸੇ, ਚਾਹੇ ਗਰੀਬ ਆ ਚਾਹੇ ਅਮੀਰ ਆ, ਆਪਾਂ ਬੇਇਨਸਾਫੀ ਨਹੀਂ ਕਰਦੇ। ਸਾਡੇ ਜਿਹੜੇ ਲੋਕਲ, ਤੁਸੀਂ ਵੀ ਭੰਡਾਰੀ ਸਾਹਿਬ ਇੱਥੇ ਹੀ ਹੋ, ਮੈਨੂੰ ਦੋ ਤਿੰਨ ਸਾਲ ਤੋਂ ਚਾਰ ਸਾਲ ਜਾਣਦੇ ਪਏ ਹੋ, ਆਪਾਂ ਇੰਨਾ ਤਿੰਨ ਸੌ ਰੁਪਏ ਪਿੱਛੇ ਕਿਸੇ ਗਰੀਬ ਦਾ ਹੱਕ ਨਹੀਂ ਮਾਰਾਂਗੇ। ਤਿੰਨ ਸੌ ਰੁਪਏ ਦਾ ਆਪਾਂ ਕਿਤੇ ਜਦੋਂ ਦੋ ਚਾਰ ਬੰਦੇ ਬਿਨਾਂ ਪੰਜ ਸੱਤ ਸੌ ਰੁਪਏ ਵੈਸੇ ਹੀ ਖਾ ਜਾਂਦੇ ਹਾਂ। ਉਸ ਤੋਂ ਬਾਅਦ ਕੀ ਹੋਇਆ, ਮੈਂ ਕੰਪਲੇਂਟ ਦੇ ਦਿੱਤੀ। ਅੱਜ ਮੈਂ ਕਿਹਾ ਸੀ ਮੈਂ ਤਿੰਨ ਵਜੇ ਧਰਨਾ ਦਊਂਗਾ ਐਸ ਐਸ ਪੀ ਮਾਨਯੋਗ ਕਪੂਰਥਲਾ ਜੀ ਨੂੰ ਤੇ ਬਾਹਰ, ਵੀ ਜੇ ਮੈਨੂੰ ਕੋਈ ਇਨਸਾਫ ਨਾ ਮਿਲਿਆ ਤੇ ਇਨਸਾਫ ਨਾ ਮਿਲਿਆ ਤਾਂ ਮੈਂ ਧਰਨਾ ਦਊਂਗਾ। ਅੱਜ ਮੈਨੂੰ ਪਤਾ ਲੱਗਿਆ ਮਾਨਯੋਗ ਡੀ ਐਸ ਪੀ ਸਾਹਿਬ ਸ਼੍ਰੀ ਭਾਰਤ ਭੂਸ਼ਣ ਆਸ਼ੂ ਜੀ ਜਿਹੜੇ ਫਗਵਾੜਾ ਦੇ ਨੇ, ਉਹਨਾਂ ਤੋਂ ਪਤਾ ਲੱਗਿਆ ਵੀ ਕਿ ਆਪਣਾ ਵੀ ਦੋ ਬੰਦਿਆਂ ਦੇ ਖਿਲਾਫ ਇੱਕ ਸੌ ਸੱਤ ਇਕਵੰਜਾ ਦਾ ਇੱਕ ਜਿਹੜਾ ਪ੍ਰਵਾਸੀ ਆ ਜਿਹਨੇ ਗਲਤ ਕੰਮ ਗਲਤ ਬਿਆਨਬਾਜ਼ੀ ਕੀਤੀ, ਇੱਕ ਬੰਦਾ ਹੋਰ ਆ ਕੋਈ, ਦੋ ਬੰਦਿਆਂ ਦੇ ਖਾ ਖਿਲਾਫ ਐਫ ਆਈ ਉਹ ਜਿਹੜੀ ਉਹ ਸੱਤ ਇਕਵੰਜਾ ਕੱਟਤੀ ਆ। ਹੁਣ ਉਹਦੀ ਪਤਾ ਨਹੀਂ ਜ਼ਮਾਨਤ ਹੋਈ ਆ ਉਹਨਾਂ ਦੀ ਜਾਂ ਨਹੀਂ ਹੋਈ, ਮੈਨੂੰ ਨਹੀਂ ਪਤਾ। ਮੈਂ ਸਭ ਤੋਂ ਪਹਿਲਾਂ ਮਾਨਯੋਗ ਮੈਡਮ ਐਸ ਪੀ ਭੱਟੀ ਨੂੰ ਤੇ ਫਗਵਾੜਾ ਉਹਨਾਂ ਧਿਆਨ 'ਚ ਲਿਆਂਦਾ। ਅੱਜ ਮੈਂ ਸਭ ਤੋਂ ਪਹਿਲਾਂ ਮਾਨਯੋਗ ਐਸ ਐਸ ਪੀ ਸਾਹਿਬ ਕਪੂਰਥਲਾ ਜੀ, ਮਾਨਯੋਗ ਮੈਡਮ ਰੁਪਿੰਦਰ ਕੌਰ ਭੱਟੀ ਜੀ ਜਿਹੜੇ ਐਸ ਪੀ ਫਗਵਾੜਾ ਨੇ ਅਤੇ ਡੀ ਐਸ ਪੀ ਸਾਹਿਬ ਭਾਰਤ ਭੂਸ਼ਣ ਆਸੂ ਅਤੇ S H O city one Phagwara ਦਾ ਦੋਨੇ ਹੱਥਾਂ ਧੰਨਵਾਦ ਕਰਦਾ ਵਾਂ। ਜਿਹੜੀ ਝੂਠੀ ਗੱਲ ਫੈਲਾਉਣ 'ਤੇ ਚਾਹੇ ਸੱਤ ਇਕਵੰਜਾ ਕੀਤਾ, ਮੈਨੂੰ ਇਹ ਨਹੀਂ ਉਹ ਵੱਡੀ ਧਾਰਾ ਲਾਓ, ਮੈਨੂੰ ਧਾਰਾ ਨਾਲ ਮਤਲਬ ਨਹੀਂ, ਲੇਕਿਨ ਕਿਸੇ ਦੀ ਛਵੀ ਖਰਾਬ ਕਰਨਾ ਗਲਤ ਗੱਲ ਆ। ਮੈਂ ਪ੍ਰਸ਼ਾਸਨ ਦਾ ਧੰਨਵਾਦ ਕਰਦਾ ਵਾਂ। ਇਹੋ ਜਿਹੇ ਜਿਹੜੇ ਸ਼ਰਾਰਤੀ ਅਨਸਰ ਹੈ ਨਾ, ਉਹ ਇੱਕ ਆਪਣੀ ਲਾਈਮ ਲਾਈਟ ਰਹਿਣ ਦੀ ਖਾਤਰ ਕੰਮ ਕਰਦੇ ਪਏ।
ਕੱਲ੍ਹ ਮੈਂ ਤੁਹਾਨੂੰ ਦੱਸਦਾ ਕਿ ਡੀ ਜੀ ਪੀ ਸਾਹਿਬ ਨੇ ਤੁਹਾਨੂੰ ਪਤਾ ਬਿਆਨ ਦਿੱਤਾ ਵੀ ਆਹ ਜਿਹੜੀਆਂ ਹੋਸ਼ੀਆਂ ਹਰਕਤਾਂ ਕਰਦੇ ਹੋ ਤੁਸੀਂ, ਛੁਪ ਕੇ ਹਨੇਰੇ 'ਚ ਕਰਦੇ ਹੋ, ਸਾਹਮਣੇ ਆ ਕੇ ਵੱਜੋ। ਮੈਂ ਇਹੀ ਕਹਿਣਾ ਚਾਹੁੰਦਾ ਵੀ ਜਿਹੜੀਆਂ ਤੁਸੀਂ ਗਲਤ ਹਰਕਤਾਂ ਕਰਦੇ ਹੋ, ਕਮੈਂਟ ਗਲਤ ਮਾਰਦੇ ਹੋ, ਸਾਹਮਣੇ ਕਿਉਂ ਨਹੀਂ ਵੱਜਦੇ ਆ ਕੇ? ਸਾਹਮਣੇ ਉਹਨਾਂ ਦੇ ਦਮ ਨਹੀਂ ਹੈਗਾ। ਹੁਣ ਮੈਂ ਪ੍ਰਯਾਗਰਾਜ ਗਿਆ ਮਹਾਕੁੰਭ 'ਚ, ਇਹ ਲੋਕ ਕਿਉਂ ਨਹੀਂ ਜਾਂਦੇ ਜੀ? ਜੇ ਬਾਬਾ ਧੁੰਮਾ ਜਾ ਸਕਦਾ ਉੱਥੇ, ਇਹ ਲੋਕ ਕਿਉਂ ਨਹੀਂ ਜਾਂਦੇ? ਇਹ ਤੇ ਬੈਠੇ ਕਮੈਂਟਾਂ ਦੇ ਜ਼ਰੀਏ ਮਾਰੀ ਜਾਂਦੇ, ਮਗਜ ਮਾਰੀ ਜਾਂਦੇ ਆ। ਮੈਂ ਸਾਰੇ ਪੰਜਾਬ ਪੰਜਾਬੀਅਤ ਨੂੰ ਕਹੂੰਗਾ ਚਲੋ ਮਹਾਕੁੰਭ ਜਾ ਕੇ ਆਓ, ਜਾਂਦੇ ਕਿਉਂ ਨਹੀਂ? ਪਰ ਇਹਨਾਂ ਸੋਚ ਮਾੜੀ ਆ। ਸਾਡੇ ਹਿੰਦੂ ਭਰਾ ਜਾਂ ਸਨਾਤਨੀ ਭਰਾ ਜਾ ਰਹੇ ਆ, ਜਾਂ ਬਾਬਾ ਧੁੰਮਾ ਜੀ ਜਾਂ ਹੋਰ ਸਿੱਖ ਸਮਾਜ ਵਾਲੇ ਜਾ ਰਹੇ ਆ, ਘੱਟ ਜਾ ਰਹੇ ਆ, ਪਰ ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦਾ ਮਹਾਕੁੰਭ ਜਾਣਾ ਚਾਹੀਦਾ।
ਮੰਡ ਸਾਹਿਬ, ਇੱਕ ਗੱਲ ਹੋਰ ਦਿਮਾਗ 'ਚ ਆ ਰਹੀ ਹੈ ਵੀ ਇਹ ਲੋਕ ਤੁਹਾਡੇ ਪਿੱਛੇ ਕਿਉਂ ਪੈਂਦੇ ਨੇ, ਵੀ ਹੋਰ ਵੀ ਤਾਂ ਲੀਡਰ ਹੈਗੇ ਨੇ ਜਾਂ ਹੋਰ ਵੀ ਤਾਂ ਸਮਾਜ ਸੇਵੀ ਹੈਗੇ ਨੇ ਜਾਂ ਹੋਰ ਵੀ ਤਾਂ ਤੁਹਾਡੇ ਵਰਗੇ ਹੋਰ ਸ਼ਖਸੀਅਤਾਂ ਹੈਗੀਆਂ ਨੇ, ਤੁਹਾਡੇ ਮਗਰ ਹੀ ਕਿਉਂ ਪੈਂਦੇ ਨੇ ਲੋਕ?
ਗੱਲ ਇਹ ਆ ਜੀ, ਆਪਾਂ ਹੈਗਾ ਨਾ ਵਿਕਦੇ, ਨਾ ਅੱਕਦੇ, ਨਾ ਥੱਕਦੇ। ਅਸੀਂ ਆਪਣਾ ਕਾਰੋਬਾਰ ਹੀ ਬਰਬਾਦ ਕਰ ਲਿਆ ਦੇਸ਼ ਭਗਤੀ ਦੀ ਖਾਤਰ। ਅੱਜ ਮੇਰੇ ਸੀ ਆਰ ਪੀ ਐਫ ਦੇ ਅਫੀਸਰਾਂ ਨਾਲ ਇਹੀ ਗੱਲ ਹੋਈ ਜਿਹੜੀ ਤੁਸੀਂ ਹੁਣ ਸਵਾਲ ਦਾ ਜਵਾਬ ਦੇ ਰਹੇ ਹੋ, ਵੀ ਮੈਂ ਕਿਹਾ ਜੀ ਮੇਰੇ ਨਾਲ ਹੀ ਕਿਉਂ ਪੰਗਾ ਪੈ ਰਿਹਾ ਇਹ? ਕਹਿੰਦੇ ਜਦੋਂ ਤੁਹਾਡਾ ਪੰਗਾ ਬਣਾ ਤੁਸੀਂ ਗਨਮੈਨ ਹੋਰ ਵਧਾ ਲਓ। ਮੈਂ ਕਿਹਾ ਮੇਰੀ ਇੰਨੀ ਔਕਾਤ ਨਹੀਂ ਹੈਗੀ ਜੀ, ਮੈਂ ਜੀ ਮੇਰੀ ਇੰਨੀ ਔਕਾਤ ਨਹੀਂ ਹੈਗੀ, ਮੈਂ ਹੈਗਾ ਸੱਚ ਦਾ ਪੁਜਾਰੀ, ਮੈਂ ਜੋ ਸੱਚ ਹੁੰਦਾ ਬੋਲਦਾ। ਸੱਚ ਸਾਡੇ ਪੰਜਾਬ ਦੇ ਲੋਕਾਂ ਨੂੰ ਬਰਦਾਸ਼ਤ ਨਹੀਂ ਹੈ। ਹੁਣ ਮਹਾਕੁੰਭ ਜਾ ਰਿਹਾ, ਮਹਾਕੁੰਭ ਦੇ ਖਿਲਾਫ ਦੇਖੋ ਕਿੰਨੇ ਲੋਕ ਕਮੈਂਟ ਗਲਤ ਬੋਲਦੇ ਪਏ ਆ। ਕਿਆ ਮਤਲਬ ਆ? ਇਹ ਗੰਦੀ ਸੋਚ ਆ ਇਹ। ਅਸੀਂ ਸਨਾਤਨ ਪ੍ਰੇਮੀ ਆ, ਹਿੰਦੂ ਸਿੱਖ ਦਾ ਸਾਡਾ ਨੌ ਮਾਹ ਦਾ ਰਿਸ਼ਤਾ ਵਾ, ਲੇਕਿਨ ਇਹ ਗੱਲਾਂ ਗਲਤ ਕਰਦੇ ਪਏ ਆ। ਆਪਾਂ ਗੱਲਾਂ ਬਾਤਾਂ ਕਰ ਲੈਂਦੇ ਆ ਵੀ ਹਾਂ ਫੇਸਬੁੱਕ ਦੇ ਜ਼ਰੀਏ ਜਾਂ ਕੋਈ ਕ੍ਰਾਈਮ ਕਰ ਲਿਆ, ਪੁਲਿਸ ਦਾ ਇੰਨੀ ਸਾਡੀ ਬੱਬਰ ਸ਼ੇਰ ਆ ਪੰਜਾਬ ਪੁਲਿਸ, ਪੰਜਾਂ ਮਿੰਟ ਲੱਭ ਲੈਂਦੇ ਬੰਦੇ ਨੂੰ। ਜੇ ਮੈਂ ਸੱਚਾ ਹੁੰਦਾ ਤਾਂ ਦੋ ਬੰਦਿਆਂ ਦੇ ਖਿਲਾਫ ਕਾਰਵਾਈ ਕਿਉਂ ਹੁੰਦੀ, ਜਾਂ ਮੈਂ ਝੂਠਾ ਹੁੰਦਾ? ਇਸ ਕਰਕੇ ਆਪਾਂ ਕਹੇ ਸੱਚੇ। ਤੁਸੀਂ ਮੈਨੂੰ ਕੱਲ੍ਹ ਕਿਹਾ ਸੀ ਇੰਟਰਵਿਊ ਦੇ ਦਿਓ, ਕੱਲ੍ਹ ਮੇਰਾ ਮਨ ਡਾਵਾਂਡੋਲ ਸੀ ਯਾਰ। ਮੈਂ ਕਿਹਾ ਮੀਡੀਆ ਵਾਲੇ ਵੀ ਕਹਿੰਦੇ ਯਾਰ ਮੰਡ ਚੰਗਾ ਯਾਰ, ਤਿੰਨ ਸੌ ਰੁਪਏ ਪਿੱਛੇ ਲੋਕ ਮਜ਼ਾਕ ਕਰਦੇ ਸੀ ਨਾ ਬਾਹਰ ਕੈਨੇਡਾ ਅਮਰੀਕਾ ਮੈਨੂੰ ਫੋਨ ਆ ਰਿਹਾ ਤਿੰਨ ਸੌ ਰੁਪਏ ਲੈ ਕੇ ਭੱਜ ਗਿਆ, ਕਮੈਂਟਾਂ 'ਚ ਸਬਜ਼ੀ ਵਾਲੇ ਪੈਸੇ ਦੇ ਦੇ। ਜਦ ਕਿ ਮੇਰਾ ਪਰਮਾਤਮਾ ਜਾਣਦਾ ਜਾਂ ਮੇਰੇ ਸਿਕਿਉਰਿਟੀ ਜਾਣਦੇ ਆ ਜਾਂ ਉਹ ਸਬਜ਼ੀਆਂ ਜਾਣਦਾ, ਮੈਂ ਲਈ ਨਹੀਂ ਜਦੋਂ ਸਬਜ਼ੀ, ਪੈਸੇ ਤਾਂ ਦੂੰਗਾ ਜੇ ਸਬਜ਼ੀ ਲਈ ਹੋਵੇ, ਜਦੋਂ ਤੁਲੀ ਤਲੇ ਰਹਿ ਗਈ ਉੱਥੇ।
ਮੰਡ ਸਾਹਿਬ, ਇਹ ਮਾਮਲਾ ਹੈ ਕਦੋਂ ਦਾ ਸੀ, ਕੱਲ੍ਹ ਦਾ ਕਿ ਪਰਸੋਂ ਦਾ?
ਪਰਸੋਂ ਦਾ, ਪਰਸੋਂ ਦਾ ਭਾਜੀ, ਪਰਸੋਂ ਦਾ, ਪਰਸੋਂ ਦਾ।
ਪਰਸੋਂ ਦਾ ਮਾਮਲਾ ਸੀਗਾ। ਆਪਾਂ ਡਿਪਟੀ ਸਾਹਿਬ ਨੂੰ ਵੀ ਕਾਲ ਕਰ ਲੈਂਦੇ ਹਾਂ ਹੁਣ ਤੇ ਉੱਥੋਂ ਵੀ ਉਹਨਾਂ ਤੋਂ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਾਂਗੇ ਵੀ ਇਹ ਕੀ ਸੀਗਾ ਪੂਰਾ ਮਾਮਲਾ। ਡਿਪਟੀ ਸਾਹਿਬ ਨੂੰ ਅਸੀਂ ਕਾਲ ਲਾਉਣ ਲੱਗੇ ਹਾਂ, ਡਾਇਰੈਕਟ ਕਾਲ ਚੱਲਦੇ ਇੰਟਰਵਿਊ ਦੇ ਵਿੱਚ ਹੀ ਕਾਲ ਲਾਵਾਂਗੇ ਆਪਾਂ। ਹੈਲੋ ਡਿਪਟੀ ਸਾਹਿਬ, ਜੈ ਹਿੰਦ ਜੀ।
ਹੈਲੋ। ਜੈ ਜੀ।
ਸਰ, ਪ੍ਰਦੀਪ ਭੰਡਾਰੀ ਅਰਜ਼ ਕਰ ਰਿਹਾ ਜੀ Ludhiana Live ਤੋਂ।
ਹਾਂਜੀ ਭੰਡਾਰੀ ਸਾਹਿਬ।
ਸਰ, ਇੱਕ ਜਾਣਕਾਰੀ ਲੈਣੀ ਸੀਗੀ, ਗੁਰਸਿਮਰਨ ਸਿੰਘ ਮੰਡ ਦੀ ਕੱਲ੍ਹ ਕੋਈ ਇੱਥੇ ਪੰਗਾ ਪਿਆ ਸੀ ਫਗਵਾੜਾ ਸ਼ਹਿਰ ਦੇ ਵਿੱਚ,
ਜੀ ਜੀ।
ਤੇ ਉਹਦੇ ਬਾਰੇ ਜਾਣਕਾਰੀ ਲੈਣੀ ਸੀ ਵੀ ਉਹਦੇ ਤੇ ਕੁਛ ਕੀ ਕਾਰਵਾਈ ਹੋਈ ਸੀ ਜਾਂ ਮਾਮਲਾ ਕੀ ਸੀਗਾ।
ਬਸ ਜੀ, ਇਹਨਾਂ ਦੀ ਕੋਈ ਉੱਥੇ ਸਬਜ਼ੀ ਵਗੈਰਾ ਦੀ ਦੁਕਾਨ ਦੇ ਉੱਤੇ ਖੜੇ ਸੀ, ਇਹਨਾਂ ਦੀ ਕੋਈ ਮਾੜੀ ਮੋਟੀ ਤੂ ਤੂ ਮੈਂ ਮੈਂ ਹੋਈ ਸੀ।
ਜੀ।
ਕੋਈ ਜ਼ਿਆਦਾ ਕੋਈ ਨਹੀਂ ਹੈਗਾ ਐਡਾ ਕੋਈ ਮਸਲਾ।
ਜੀ।
ਤੇ ਹਾਂਜੀ, ਉਹ ਹੋ ਗਿਆ ਸੀ ਜੀ ਸਾਰਟ ਆਊਟ ਵੀ।
ਤੇ ਇਹਦੇ ਵਿੱਚ ਕਹਿੰਦੇ ਸੀ ਵੀਡੀਓ ਵੀ ਵਾਇਰਲ ਹੋਈ ਹੈ ਤੇ ਅਹ, ਮੰਡ ਹੋਣਾ ਨੇ ਕੋਈ ਕੰਪਲੇਂਟ ਵੀ ਕਰਵਾਈ ਸੀਗੀ।
ਨਹੀਂ, ਵੀਡੀਓ ਤੇ ਇੱਕ ਵਾਇਰਲ ਤੇ ਕੋਈ ਨਹੀਂ ਹੋਈ ਜੀ।
ਹਾਂ, ਵਾਇਰਲ ਹੋਈ ਸੀ ਸਰ, ਸਾਡੇ ਕੋਲ ਵਾਇਰਲ ਵੀਡੀਓ ਪਹੁੰਚੀ ਸੀ, ਉਸੇ ਨੂੰ ਲੈ ਕੇ ਅਸੀਂ ਅੱਜ ਇੰਟਰਵਿਊ ਕਰ ਰਹੇ ਸੀਗੇ ਤੇ ਫਿਰ ਮੈਂ ਜਾਣਕਾਰੀ ਲੈਣੀ ਤੁਹਾਡੀ ਜ਼ਰੂਰੀ ਸਮਝੀ, ਕਿਉਂਕਿ ਪ੍ਰਸ਼ਾਸਨ ਦੀ ਜਾਣਕਾਰੀ ਲੈਣ ਤੋਂ ਬਿਨਾਂ ਇੰਟਰਵਿਊ ਬਣਦੀ ਨਹੀਂ, ਤੇ ਇਸ ਕਰਕੇ ਫਿਰ ਤੁਹਾਡੇ ਨਾਲ ਗੱਲ ਕਰਨੀ ਚਾਹੀਦੀ ਸੀ ਵੀ ਇਸ ਮਾਮਲੇ ਦੇ ਵਿੱਚ ਕਿਸੇ ਤੇ ਮਾਮਲੇ ਵੀ ਦਰਜ ਹੋਏ ਆ ਕੋਈ?
ਕਿ ਕਿ ਕਾਹਦੀ ਸੀ ਜੀ? ਭੇਜਿਓ ਮੈਨੂੰ। ਨਹੀਂ ਨਹੀਂ, ਮਾਮਲਾ ਕੋਈ ਨਹੀਂ ਜੀ। ਮੈਂ ਕੋਈ ਸੱਚ ਵੀਡੀਓ ਜੇ ਹੈ ਵਾਇਰਲ ਹੋਈ ਹੈ ਤੇ ਉਹ ਭੇਜਿਓ ਮੈਨੂੰ ਕਾਈਂਡਲੀ, ਮੈਂ ਦੇਖ ਲੈਣਾ ਕੀ ਹੈਗੀ।
ਮੈਂ ਉਹ ਵੀ ਸਰ ਤੁਹਾਨੂੰ ਭੇਜਦਾ ਜੀ। ਤੇ ਇਧਰੋਂ ਪਤਾ ਲੱਗਿਆ ਸੀ ਕਹਿੰਦੇ ਦੋ ਮਾਮਲੇ, ਦੋ ਦੋ ਜਣਿਆਂ ਤੇ ਮਾਮਲੇ ਦਰਜ ਹੋਏ ਆ, ਇੱਕ ਸਬਜ਼ੀ ਵਾਲੇ ਤੇ ਤੇ ਇੱਕ ਦੂਸਰੇ ਕੋਈ ਹੋਰ ਹੈਗਾ ਜਿਹਨੇ ਵੀਡੀਓ ਵਾਇਰਲ ਕੀਤੀ ਸੀ।
ਹਾਂਜੀ, ਉਹ ਤੇ ਪ੍ਰੀਵੈਂਟਿਵ ਜਿਹੜਾ ਉਹ ਤੇ ਆਪਾਂ ਲਿਆ ਜੀ। ਹਾਂਜੀ, ਪ੍ਰੀਵੈਂਟਿਵ ਤੇ ਅਲੱਗ ਚੀਜ਼ ਹੋ ਗਈ ਨਾ ਜੀ।
ਅੱਛਾ, ਮਤਲਬ ਵੀ ਅ, ਦੋ ਜਣਿਆਂ ਤੇ ਹੈਗਾ ਮਾਮਲਾ ਦਰਜ ਕੋਈ?
ਹਾਂਜੀ, ਪ੍ਰੀਵੈਂਟਿਵ ਲਿਆ ਜੀ, ਜਿਹੜਾ ਇਹਨਾਂ ਨੇ ਆਪਸ ਵਿੱਚ ਉੱਥੇ ਕੀਤੀ ਹੈ ਇੱਕ ਦੂਜੇ ਨੂੰ, ਹਾਂਜੀ, ਕਲਾਮਬਾਜ਼ ਕੀਤੀ ਆ, ਉਹਦੇ ਵਿੱਚ ਕੀਤਾ ਜੀ।
ਠੀਕ ਹੈ ਜੀ, ਠੀਕ ਹੈ, ਚਲੋ ਠੀਕ ਹੈ ਸਰ, ਧੰਨਵਾਦ ਜੀ, ਮੈਂ ਵੀਡੀਓ ਤੁਹਾਨੂੰ ਸੈਂਡ ਕਰਦਾ ਜੀ। ਸੋ ਤੁਸੀਂ ਸੁਣਿਆ ਹੈ ਡਿਪਟੀ ਸਾਹਿਬ ਦੀ ਗੱਲਬਾਤ ਵੀ ਜੋ ਹੋਈ ਹੈ ਸਾਹਮਣੇ, ਤੇ ਇਹਦੇ ਵਿੱਚ ਜਿਹੜੀ ਵੀਡੀਓ ਵਾਇਰਲ ਹੋਈ ਸੀਗੀ ਉਹਦੇ ਵਿੱਚ ਜਿਹੜਾ ਸਪਸ਼ਟੀਕਰਨ ਗੁਰਸਿਮਰਨ ਸਿੰਘ ਮੰਡ ਹੋਣਾ ਨੇ ਅ, ਦੇ ਦਿੱਤਾ ਹੈ, ਤੇ ਇਹ ਇਹਦੇ ਬਾਰੇ ਤੁਹਾਡਾ ਕੀ ਖਿਆਲ ਹੈ ਤੇ ਤੁਸੀਂ ਵੀ ਆਪਣੇ ਜਿਹੜੇ ਵਿਚਾਰ ਹੈਗੇ ਨੇ ਉਹ ਆਪਣੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੇਣਾ, ਤੇ ਜਿਹੜੇ ਵਿਚਾਰ ਨੇ ਉਹ ਸੱਭਿਆ ਭਾਸ਼ਾ ਦੇ ਵਿੱਚ ਦੇਣਾ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। Ludhiana ਤੋਂ ਕੈਮਰਾਮੈਨ ਦੀਪਕ ਕੁਮਾਰ ਦੇ ਨਾਲ ਪ੍ਰਦੀਪ ਭੰਡਾਰੀ, Ludhiana live.